ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਅੱਜ ਦਾ reaction ਕਰਨ ਜਾ ਰਹੇ ਹਾਂ ਜੀ ਆਪਾਂ Kaku Mehanian ਵੀਰ ਜੀ ਹੋਣਾ ਦੀ ਵੀਡੀਓ ਤੇ, ਸਕੂਟਰ ਮਕੈਨਿਕ। funny ਜੀ ਵੀਡੀਓ ਆ, ਬਹੁਤ ਘੈਂਟ ਹੈ ਤੇ ਨਜ਼ਾਰਾ ਆਉਣ ਵਾਲਾ ਵਾ। ਤੇ ਆਓ ਜੀ ਮਿਲ ਕੇ ਵੇਖਦੇ ਹਾਂ ਵੀਡੀਓ। ਹਾਂ,
ਆ ਪਤਾ ਨਹੀਂ ਕਿਹੜਾ ਕਬਾੜ ਲਾ ਗਿਆ ਈ ਓ। ਇਹਨੇ ਵੀ ਐਵੇਂ ਥਾਂ ਹੀ ਰੋਕਿਆ, ਨਾ ਕੋਈ ਲੈਣ ਆਉਂਦਾ ਇਹਨੂੰ।
ਵਿਆਹ ਖੋਲਣ ਇੰਜਨ ਖੋਲਣ ਦਿਆ ਜੇ। ਹੈਂ
ਗੱਲ ਸੁਣ ਲੈ ਮੇਰੀ, ਇਹਨੂੰ ਤਿਆਰ ਕਰ ਦੇ ਤੇ ਆਹ ਸ਼ੀਲਡ ਹੀ ਇਹਦੀ ਫਿੱਟ ਕਰਦੀ, ਉਹਨੇ ਲੈਣ ਆਉਣਾ ਹੀ ਅੱਜ।
ਹੈਂ
ਸ਼ੀਲਡ ਕਿੱਥੇ ਰੱਖੀ ਆ?
ਸ਼ੀਲਡ ਅੰਦਰ ਪਈ ਫੱਟੇ ਤੇ।
ਅੱਛਾ, ਤੇ ਆਪ ਕਿੱਥੇ ਚੱਲਿਆ?
ਉਹ ਮੈਂ ਨਵੇਂ ਪਿੰਡ ਚੱਲਿਆ ਜਰਾ ਕੁ।
ਕਿਉਂ ਨਵੇਂ ਪਿੰਡ ਹਾਥੀ ਆਇਆ?
ਉਹ ਹਾਥੀ ਨਹੀਂ ਆਇਆ, ਉੱਥੇ ਫੋਨ ਆਇਆ, ਉਹ ਗੱਡੀ ਖਰਾਬ ਹੋਈ ਕਿਸੇ ਦੀ, ਵੇਖ ਆਵਾਂ ਮੈਂ।
ਤੇ ਤੈਨੂੰ ਤਾਂ ਅਜੇ ਤੱਕ ਸਕੂਟਰ ਠੀਕ ਕਰਨਾ ਨਹੀਂ ਆਇਆ, ਤੈਨੂੰ ਗੱਡੀ ਠੀਕ ਕਰਨ ਨੂੰ ਕਿਹਨੇ ਸੱਦ ਲਿਆ?
ਬਕਵਾਸ ਨਾ ਕਰ, ਉਹ ਬੰਦਾ ਵਾਕਬ ਆ, ਉਹਨੇ ਫੋਨ ਕੀਤਾ ਤੇ ਮੈਂ ਵੇਖ ਆਵਾਂ ਮੜੀ।
ਹੈਂ ਹਾਂ,
ਤਿਆਰ ਤੇ ਤੂੰ ਐ ਹੋ ਕੇ ਚੱਲਿਆ ਜਿੱਦਾਂ ਠੱਕ ਤੇ ਚੱਲਿਆ ਹੁੰਦਾ।
ਆ ਜਾ, ਤੂੰ ਵੀ ਖਾ ਲਾ ਰਸਗੁੱਲਾ ਜਿਹੜਾ ਠੱਕ ਦੇ।
ਰਸਗੁੱਲਾ।
ਆ ਜਿਹੜਾ ਤਿੰਨ ਮੋਟਰਸਾਈਕਲ ਖੋਲ ਕੇ ਚੱਲ ਚੱਲਿਆ, ਇਹ ਖਲਾਰਾ ਕਿੰਨੇ ਸਾਂਭਣਾ?
ਉਹ ਆ ਜਾਣਾ ਮੈਂ, ਘੰਟਾ ਕੀ ਲੱਗਣਾ ਵਾ, ਜ਼ਿਆਦਾ ਟਾਈਮ ਨਹੀਂ ਲੱਗਣਾ। ਤੇ ਤੂੰ ਨਾਲੇ ਦੁਕਾਨ ਦਾ ਧਿਆਨ ਰੱਖੀ ਹੈ ਨਾ, ਮੈਂ ਪੰਮੇ ਦੀ ਬੀਬੀ ਕੋਲ ਜਾ ਕੇ ਤੇ ਬ੍ਰੈਡ ਖਾਂਦਾ ਰਵੇਂ।
ਹੂੰ, ਬ੍ਰੈਡ।
ਗੱਲਾਂ ਦਾ ਸਾਰਾ ਤੂੰ ਚੱਲਿਆ, ਬ੍ਰੈਡ ਮੈਂ ਕਰਨਾ ਖਾਣੇ।
ਉਹਨੇ ਵਿਚਾਰੇ ਨੇ ਬ੍ਰੈਡ ਕਿੱਥੋਂ ਖਾਣੇ, ਪੈਸੇ ਤੇ ਸਾਰੇ ਹੁੱਲੇ ਤੂੰ। ਲਓ ਜੀ, ਆ ਗਿਆ ਸਕੂਟਰ ਵਾਲਾ ਇੱਕ ਹੋਰ।
ਘੁੱਟ ਕੇ ਪਾਈ ਦੇਖਣਾ ਤੁਸੀਂ ਕਿਤੇ ਡਿੱਗ ਕੇ ਲੱਤ ਬਾਂਹ ਤੁੜਾ ਲੇਗਾ। ਤੇਰੇ ਨਾਲ ਦਾ ਸਪੇਅਰ ਪਾਰਟ ਨਹੀਂ ਮਿਲਣਾ ਉਦੋਂ।
ਅਹ ਅਹ ਬੰਦ ਹੋ ਗਿਆ।
ਇਹਨੂੰ ਕੀ ਪੱਛੀ ਲੱਗ ਗਈ ਆ।
ਇਹ ਪੱਛੀ ਲੱਗ ਗਈ।
ਤੇਰੇ ਹੱਥ ਲਿਆ ਕਿ ਤੇਰਾ ਹੱਥ ਮਿਸਤਰੀ ਲੈ ਗਿਆ ਵਾ।
ਉਹ ਅੱਗ ਲਾ ਇਹਨੂੰ, ਪੱਛੀ ਲਾ ਬੜਾ ਜਿੰਨੇ ਦਾ ਚਾਰ ਪੰਜ ਸੌ ਮਿਲਦਾ, ਵੱਟ ਕੇ ਬੜਾ ਮਾਰ ਇਹਦਾ।
ਉਹ ਵੀ ਆ ਗਿਆ ਗੁੱਸੇ 'ਚ।
ਜਿੱਦਾਂ ਘਰੋਂ ਨਿਕਲਣ ਲੱਗਾ ਤੂੰ ਅੜੀਆਂ ਕਰਦਾ, ਉਦਾਂ ਇਹ ਵੀ ਅੜੀਆਂ ਕਰਨ ਡਿਆ ਹੋਣਗੇ।
ਇਹ ਲਾ ਅੱਗੇ ਨੂੰ, ਕਿਤੇ ਵਿਖਾਉਣਾ ਕਿਤੇ ਵਿਖਾ ਇਹਨੂੰ।
ਉਹ ਵੀ ਅੱਕਿਆ ਪਿਆ ਹੈ ਮਗਰ।
ਲਾ ਧੱਕਾ।
ਲਾ ਧੱਕਾ ਕਾਕਾ ਹੁਣ।
ਉਹ ਮਾਸਾ ਜ਼ੋਰ ਦੀ ਲਾਣਾ ਧੱਕਾ, ਕੀ ਗੱਲ ਆ?
ਤੂੰ ਵੀ ਉੱਤਰ ਕੇ ਚੱਲ ਜਾ ਤੇ ਤੇਰੀਆਂ ਲੱਤਾਂ ਨੂੰ ਬੁੱਲਾ ਪਿਆ।
ਸਹੀ ਗੱਲ ਹੈ। ਉਹ ਵਿਚਾਰਾ ਅੱਗੇ ਉੱਡਾ ਕੇ ਤੇ ਜ਼ੋਰ ਕਿੱਥੋਂ ਲਾ ਲੇ।
ਉਹ ਵੀਰ, ਇੱਥੇ ਕੋਈ ਮਕੈਨਿਕ ਨਹੀਂ ਹੈਗਾ? ਸਕੂਟਰ ਖਰਾਬ ਹੋ ਗਿਆ ਸੀ।
ਹੈਂ,
ਮਕੈਨਿਕ ਤੇ ਵੀਰ ਹੈਗਾ ਦੋ ਕੁ ਦੁਕਾਨਾਂ ਛੱਡ ਕੇ ਤੇ, ਪਰ ਪਾਪਾ ਆਪ ਤੇ ਅੱਜ ਹੋਣਾ ਨਹੀਂ, ਉਹਦਾ ਮੁੰਡਾ ਬੈਠਾ ਹੋਣਾ ਉੱਥੇ ਇੱਕ ਚਵਲ ਜਿਹਾ।
ਚਵਲ ਜਾ। ਉਹ ਬੜਾ ਤੇਜ਼ ਆ ਨਿੱਕਾ। ਹਾਂ, ਸ਼ੀਲਡ।
ਆਹੋ ਹੀ ਸ਼ੀਲਡ ਆ। ਚੱਲ ਇਹਦਾ ਤੇ ਕੰਮ ਨਿਬੇੜਾ, ਇਹਨੂੰ ਤੇ ਲਾਵਾਂ।
ਹਾਂ, ਬਿਲਕੁਲ ਬਿਲਕੁਲ। ਉਹ ਆ ਗਿਆ ਸਕੂਟਰ ਵਾਲਾ ਮਗਰ। ਇਹ ਹੋਊਗੀ ਲਾ ਪਾ ਹੁਣ ਪੂਰੀ, ਵੇਖਿਓ।
ਆ ਵੇਖੀ ਵੀਰ ਇਹਨੂੰ ਯਾਰ, ਸਟਾਰਟ ਨਹੀਂ ਹੋਣ ਡਿਆ।
ਇਹ ਭਾ ਵੇਖਿਆ ਸਟਾਰਟ ਹੋ ਜਾਊਗਾ?
ਕਿਉਂ?
ਅੱਗੇ ਲਿਆ, ਚੈੱਕ ਕਰਨਾ ਪੈਣਾ ਆ।
ਹੈਂ,
ਚੈੱਕ ਕਰਨ ਨੂੰ ਇਹਦਾ ਬੀਪੀ ਚੜਿਆ ਵਾ।
ਉਹ ਇਹਨੂੰ ਖੋਲ ਕੇ ਚੈੱਕ ਕਰਨਾ ਪੈਣਾ ਆ।
ਬਾਹਲੀ ਐਂਡ ਕਰਾਉਂਦੇ ਵੀਡੀਓ ਦੀ।
ਇਹਨੂੰ ਕੀ ਗੱਲ ਹੋਈ ਆ?
ਉਹ ਭਰਾ, ਜੇ ਗੱਲ ਦਾ ਪਤਾ ਹੁੰਦਾ ਤੇ ਤੇਰੇ ਕੋਲ ਲੈ ਜਾਂਦੇ।
ਸਹੀ ਗੱਲ ਹੈ।
ਨਹੀਂ, ਫੇਰ ਵੀ ਕਿੰਨਾ ਕੁ ਚਿਰ ਹੋਇਆ ਬੰਦ ਹੋਏ ਨੂੰ?
ਉੱਥੇ ਆਉਂਦੇ ਆਉਂਦੇ ਬੰਦ ਹੋ ਗਿਆ, ਸਟਾਰਟ ਹੀ ਨਹੀਂ ਆਇਆ ਬਾਅਦ ਚ।
ਰਾਹ 'ਚ ਹੀ ਬੰਦ ਹੋ ਗਿਆ।
ਅੱਛਾ, ਇਹਨੂੰ ਲੰਮੇ ਪਾਓ।
ਲੰਬੇ
ਲੰਮੇ ਪਾ ਕੇ ਦੀਆਂ ਤਲੀਆਂ ਝੱਸਣੀਆਂ ਵਾ।
ਲੈ,
ਉਹ ਭਰਾਵਾ, ਕੰਮ ਹੀ ਇਹਦਾ ਲੰਮੇ ਪਾ ਕੇ ਹੁੰਦਾ, ਲੰਮੇ ਪਾਓ ਇਹਨੂੰ।
ਉਹ ਸਹੀ ਕਰਾ ਲਾ, ਦੇਖੋ ਬੜਾ ਗਰਮੀ ਨਿੱਕਾ। ਆਹੋ।
ਬਹੁ ਭਾਈ, ਦੋ ਮਿੰਟ ਮੈਂ ਸਮਾਨ ਲੈ ਆਵਾਂ ਅੰਦਰੋਂ।
ਹੂੰ, ਮਸਤ ਹੋ ਗਿਆ, ਕਰਾਓ ਸਹੀ ਔਰ ਕੋ ਚੁੱਪ ਕਰਕੇ। ਉਹਨੇ ਕਰਨਾ ਨਹੀਂ, ਨਹੀਂ ਤੇ ਸਹੀ ਤੇਜ਼ ਬਾਲਾ ਵਾ ਛੋਟਾ ਸਰਦਾਰ। ਹੈਂ, ਲੈ ਸਮਾਨ।
ਉਹ ਬੁਰਸ ਭਰਾ ਕਿੱਧਰ ਲਾਇਆ ਇਹਨੂੰ, ਕਲੀ ਕਰਨੀ ਆ?
ਉਹ ਭਰਾਵਾ, ਅੰਦਰੋਂ ਘੱਟਾ ਮਿੱਟੀ ਸਾਫ਼ ਕਰਨ ਨੂੰ ਲਿਆਂਦਾ ਆ।
ਹੈ ਦੱਸ, ਕਰੂ ਕੋ ਨਾ ਕੋ, ਦੱਸ ਤੈਨੂੰ ਸਹੀ ਕਰਕੇ ਦਊਂਗਾ।
ਓਹੋ, ਕੰਮ ਤੇ ਵੀਰੇ ਜੋ ਜ਼ਿਆਦਾ ਹੀ ਵਧਿਆ ਵਾ। ਏਦਾਂ ਕਰ ਵੀ ਇਹਨੂੰ ਘਰ ਖੜ ਤੇ ਜਿਹੜੀ ਚਾਰ ਦਿਨ ਸੇਵਾ ਹੁੰਦੀ ਉਹ ਕਰ ਇਹਦੀ। ਇਹ ਬਸ ਆਖਰੀ ਸਾਵਾਂ ਤੇ ਚੱਲਣ ਡਿਆ।
ਤੇਰਾ ਭਲਾ ਹੋਵੇ ਤੇਰਾ,
ਉਹ ਭਰਾਵਾ ਇਹਨੂੰ ਸਹੀ ਕਰ, ਅਸੀਂ ਲੈ ਕੇ ਜਾਣਾ, ਅਸੀਂ ਗਾਂਹ ਵੀ ਪਹੁੰਚਣਾ ਵਾ ਕਿਤੇ।
ਇਹ ਨਹੀਂ ਜਾਂਦਾ।
ਵੀਰ, ਫਿਰ ਇਹਨੂੰ ਪੰਦਰਾਂ ਦਿਨ ਲੱਗਣੇ, ਪੰਦਰਾਂ ਦਿਨ ਇਹਨੂੰ ਛੱਡ ਦਿਓ ਇੱਥੇ।
ਉਹ ਜੇ ਅਸੀਂ ਇਹਨੂੰ ਇੱਥੇ ਛੱਡ ਗਏ ਤੇ ਗਾੜੀ ਅਸੀਂ ਪੈਰਾਸ਼ੂਟ ਤੇ ਜਾਣਾ ਵਾ।
ਪੈਰਾਸ਼ੂਟ।
ਆ ਵੀਰ, ਬਣਾਉਣ ਲੱਗਿਆ ਤੇ ਇਹਨੂੰ ਘੰਟਾ ਕੀ ਲੱਗਣਾ, ਪਰ ਇਹਦਾ ਸਮਾਨ ਲੱਭਦੇ ਪੰਦਰਾਂ ਦਿਨ ਲੰਘ ਜਾਣੇ ਆ।
ਹੈ
ਨਾਲੇ ਜਿੱਡਾ ਪੁਰਾਣਾ ਇਹ ਮਾਡਲ ਆ ਤੇ ਬਾਕੀ ਸਮਾਨ ਵੀ ਇਹਦਾ ਜਹਾਜ਼ ਗੜੋਂ ਹੀ ਮਿਲਣਾ ਆ।
ਜਹਾਜ਼ ਕਰੋ,
ਤੂੰ ਇੱਕ ਵਾਰ ਮਾੜਾ ਚੰਗਾ ਠੀਕ ਕਰਦੇ ਯਾਰ, ਵੇਚਣਾ ਵੇਖੀ, ਨਾਲੇ ਕੋਈ ਗਾਹਕ ਹੋਊਗਾ ਦੱਸੀ, ਵੇਚਣਾ ਆਪਾਂ।
ਉਹ ਗਾਹਕ ਇੱਥੇ ਅੱਗੇ ਜਾ ਕੇ ਕੋਈ ਕਬਾੜੀਆ ਵੇਖ।
ਉਹਨੂੰ ਵੇਚ ਦੇ।
ਉਹ ਭਾ ਕਿਹੋ ਜਿਹੀਆਂ ਗੱਲਾਂ ਕਰਦਾ ਵਾ, ਦਾਦਾ ਅੱਡਾ ਆਖਰੀ ਨਿਸ਼ਾਨੀ ਦੇ ਗਿਆ ਸਾਨੂੰ।
ਹੂੰ, ਲੈ ਫਿਰ ਵੇਚਣਾ ਕਾਹਤੋਂ?
ਉਹ ਆਖਰੀ ਨਿਸ਼ਾਨੀ ਨਹੀਂ ਆ, ਤੁਹਾਡੇ ਗੱਲ ਸਿਆਪਾ ਪਾ ਕੇ ਗਿਆ ਆ।
ਤੁਹਾਡਾ ਭਾ
ਤੇਰੇ ਕੋਲ ਨੀ ਕੋਈ ਹੈਗਾ ਸੈਕਿੰਡ ਹੈਂਡ ਮੋਟਰਸਾਈਕਲ?
ਆਹ ਲੱਗਾ ਪਿੱਛੇ ਪਲੈਟੀਨਾ, ਵੇਖ ਲਾ।
ਹੂੰ, ਬਾਹਲੀ ਲਾਪਾ ਕਰਦਾ ਯਾਰ ਇਹ, ਮਾਸਾ ਨਹੀਂ ਲਿਹਾਜ਼ ਕਰਦਾ, ਪਰ ਐਂਡ ਵੀਡੀਓ funny ਪੂਰੀ।
ਆ ਪਲਸਰ ਕਿੰਨੇ ਦਾ ਵਾ?
ਹੈਂ,
ਇਹ ਤੋਂ ਹੱਥ ਚੁੱਕ ਹੀ ਲੈ ਤੂੰ।
ਕਿਉਂ, ਕੀ ਗੱਲ ਹੈ, ਕਰੰਟ ਮਾਰਦਾ ਵਾ?
ਤੇਰੇ ਵਾਸਤੇ ਦੀ ਗੱਲ ਨਹੀਂ।
ਨਹੀਂ, ਜਿੰਨਾ ਇਹਦਾ ਰੇਟ ਆ ਤੈਨੂੰ ਸੁਣ ਕੇ ਝਟਕਾ ਲੱਗ ਜਾਣਾ।
ਸਹੀ ਆ।
ਇਹਨੂੰ ਵੀ ਸਿੱਧਾ ਕਰ ਲੋ, ਕਿਤੇ ਇਹਦੀ ਨਾ ਵੱਖੀ ਚੜ ਜੇ।
ਚਲਾ ਵੀਰ, ਵੇਖ ਕੇ ਦੱਸ ਕਿਹੜਾ ਕਿਹੜਾ ਨੁਕਸ ਆ, ਬਾਅਦ ਚ ਖਰਚੇ ਦਾ ਹਿਸਾਬ ਕਿਤਾਬ ਵੀ ਲਾਉਣਾ ਵਾ।
ਹੂੰ,
ਨੁਕਸ ਦੱਸ ਦਿੰਨੇ ਵੀਰ।
ਦੱਸੋ ਨੁਕਸ ਕੀ ਆ?
ਆ ਥੋੜੀ ਕਰਨ ਨੂੰ ਰੱਖੀ ਆ।
ਜਿਹੜਾ ਬਹੁਤੇ ਸਵਾਲ ਜਵਾਬ ਜੇ ਕਰਦਾ ਉਹਦੇ ਗਿੱਟਿਆਂ 'ਚ ਮਾਰੀਦੀ ਆ।
ਦੱਸ ਫਿਰ ਟੋਟਲ ਖਰਚਾ ਕਿੰਨਾ ਕੁ ਆਜੂ ਇੱਥੇ?
ਹੂੰ,
ਟੋਟਲ ਰੰਗ ਰੁੰਗ ਵੀ ਕਰਨਾ?
ਰੰਗ ਰੁੰਗ ਵੀ ਹੋਣੀ ਵਾਲਾ ਵਾ ਕਿ ਨਾਲ ਲੱਗਦਾ ਰੰਗ ਵੀ ਕਰਦੇ।
ਰੰਗ ਛੇ ਹਜ਼ਾਰ ਰੁਪਇਆ ਖਰਚਾ ਆਣਾ।
ਹਾਂ, ਛੇ ਹਜ਼ਾਰ।
ਛੇ ਹਜ਼ਾਰ ਰੁਪਈਆ?
ਹੂੰ,
ਚਾਰ ਹਜ਼ਾਰ ਰੁਪਈਏ ਦਾ ਤਾਂ ਦਾਦੇ ਨੇ ਸਕੂਟਰ ਲਿਆ ਤੇ ਤੂੰ ਛੇ ਹਜ਼ਾਰ ਰੁਪਈਆ ਕਹੀ ਆਂਡਿਆ ਵਾ।
ਤੇ ਜੇ ਨਹੀਂ ਪੈਸੇ ਲਾਉਣ ਜੋਗੇ ਹੈਗੇ ਤਾਂ ਜਿੱਥੇ ਦਾਦੇ ਨੂੰ ਫੂਕਿਆ ਇਹਨੂੰ ਵੀ ਨਾਲ ਹੀ ਫੂਕ ਦਿੰਨੇ।
ਉਹ ਤੁਹਾਡਾ ਭਲਾ ਹੋਵੇ।
ਆਰੇ ਬਾਲੀ ਗਰਮ ਕਰ ਕਰ ਲਾ ਹੋਰ ਲੈ ਲਾ ਕਾਕਾ ਸਵਾਦ। ਹਾਂਜੀ, ਸਾਰੇ ਭੈਣ ਭਰਾ ਜਿਹੜੇ ਆਪਣੇ ਚੈਨਲ ਨਾਲ ਜੁੜੇ, ਵੀਡੀਓ ਲਈ ਤੁਸੀਂ ਵੇਖ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਆ, ਤੇ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ, ਲਾਈਕ ਕਰਦਿਆ ਕਰੋ, ਤੇ ਜਿਹੜੇ ਭੈਣ ਭਰਾ ਜੁੜੇ ਨੇ ਚੈਨਲ ਦੇ ਨਾਲ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਵੀਡੀਓ ਵੀਰੋ ਦੀ ਪੂਰੀ ਐਂਡ ਬਣਾਉਂਦੇ ਹਨਾ, ਆਇਆ ਕਿ ਨਹੀਂ ਨਜ਼ਾਰਾ? ਤੇ ਠੀਕ ਆ ਜੀ, ਮਿਲਦੇ ਤੁਹਾਨੂੰ ਆਪਾਂ ਅਗਲੀ ਨਵੀਂ ਵੀਡੀਓ ਦੇ ਵਿੱਚ, ਤੇ ਧੰਨਵਾਦ, ਸਤਿ ਸ੍ਰੀ ਅਕਾਲ ਜੀ।